ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਤੇ ਅੱਜ ਸੰਗਰਾਂਦ ਹੈ ਜੀ, ਵਿਸਾਖ ਤੇ ਜੇਠ ਚੜ੍ਹ ਗਿਆ ਜੀ ਅੱਜ, ਤੇ ਪੂਰੀ ਗਰਮੀ ਦਾ ਤਪਵਾਂ ਮਹੀਨਾ ਚੜ੍ਹ ਗਿਆ ਜੀ। ਤੇ ਹੋਰ ਵਧੀਆ ਜੀ, ਆਪਾਂ ਠੀਕ ਠਾਕ ਆ। ਤੁਸੀਂ ਸੁਣਾਓ, ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਬਲੌਗ ਕਰਤਾ ਜੀ ਆਪਾਂ ਕੰਟੀਨਿਊ ਸ਼ੁਰੂ, ਤੇ ਸਮਾਂ ਹੋ ਗਿਆ ਜੀ, 9 ਵੱਜ ਗਏ ਆ। ਤੇ ਹੋਰ ਸੁਣਾਓ ਜੀ, ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਹਨਾ? ਆਪਾਂ ਵੀ ਵਧੀਆ। ਤੇ ਆਪਾਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਇੱਕ ਛੋਟੀ ਜਿਹੀ ਕੋਸ਼ਿਸ਼, ਤੇ ਮੇਰੀ ਕੋਸ਼ਿਸ਼ ਨੂੰ ਤੁਸੀਂ ਹੁੰਗਾਰਾ ਦਿਓ ਜੀ। ਤੇ ਆਸ ਕਰਦੇ ਹਾਂ ਮੇਰੇ ਭੈਣ ਭਰਾਵਾਂ ਨੂੰ ਮੇਰੀ ਇਹ ਕੋਸ਼ਿਸ਼ ਬਹੁਤ ਕਾਮਯਾਬ ਤੇ ਬਹੁਤ ਸਲਾਹ ਵਾਲੀ ਤੇ ਬਹੁਤ ਚੰਗੀ ਵੀ ਲੱਗੂਗੀ। ਤੇ ਮੈਨੂੰ ਇਹਦੇ ਨਾਲ ਵੀ ਤੁਹਾਡਾ ਹੌਸਲੇ ਦੀ ਲੋੜ ਹੈ ਜੀ, ਹੌਸਲਾ ਦਿਓ ਤੁਸੀਂ। ਤੇ ਮੈਂ ਤੁਹਾਨੂੰ ਦਿਖਾਉਣੀ ਆ। ਹਾਂਜੀ, ਇਹ ਆਪਣੇ ਕੋਲ ਹੈਗਾ 2.5 ਮੀਟਰ ਕਰੇਪ ਦਾ ਪੀਸ, ਕੁੜਤੀ ਦਾ ਪੀਸ ਹੈ ਜੀ ਇਹ 2.5 ਮੀਟਰ। ਤੇ ਆਪਾਂ ਇਹ 'ਤੇ ਕਰਦੇ ਹਾਂ ਜੀ ਵਰਕ, ਤੇ ਤੁਹਾਨੂੰ ਮੈਂ ਇਹਦੀ ਦੱਸਦੀ ਹਾਂ ਸੈਟਿੰਗ ਆਪਾਂ ਕਿਵੇਂ ਕਰਦੇ ਹਾਂ ਸ਼ੁਰੂ। ਤੇ ਦੱਸਿਓ ਤੁਸੀਂ ਕਮੈਂਟ ਕਰਕੇ ਤੁਹਾਨੂੰ ਇਹ ਕਿਵੇਂ ਲੱਗਦੀ ਹੈ। ਮੈਂ ਤੁਹਾਨੂੰ ਸਾਰੀ ਸੈਟਿੰਗ ਬਾਰੇ ਇਹਦੇ ਬਾਰੇ ਦੱਸਦੀ ਹਾਂ। 2.5 ਮੀਟਰ ਇਹ ਕਮੀਜ਼ ਹੈ ਜੀ, ਤੇ ਇਹਦੇ ਨਾਲ ਆਪਾਂ ਚਿੱਟੀ ਸਲਵਾਰ ਲਾਵਾਂਗੇ ਜੀ, ਉਹਦੇ ਪੌਂਚਿਆਂ 'ਤੇ ਵਰਕ ਕਰਾਂਗੇ। ਹੁਣ ਆਪਾਂ ਇਹਦੇ ਘੇਰੇ ਦੇ ਤੇ ਬਾਜੂ 'ਤੇ ਕਰਦੇ ਹਾਂ ਜੀ। ਮੈਂ ਤੁਹਾਨੂੰ ਇਹਦੀ ਘੇਰੇ ਦੀ ਤੇ ਲੈਂਥ ਦੀ, ਲੰਬਾਈ ਸਾਰਾ ਕੁਛ ਤੁਹਾਨੂੰ ਮੈਂ ਦੱਸਦੀ ਹਾਂ ਜੀ ਇਹਦੇ ਬਾਰੇ। ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ ਜੀ। ਤੇ ਆਪਾਂ ਹੁਣ ਘੇਰਾ ਮਿਣ ਕੇ ਤੇ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਨਿਸ਼ਾਨੀ ਲਾ ਲਾਂਗੇ, ਸਿੱਧਾ ਪੁੱਠਾ ਪਾਸਾ ਵੇਖ ਕੇ। ਇਹ ਇਹਦਾ ਸਿੱਧਾ ਪਾਸਾ ਤੇ ਇੱਧਰਲਾ ਪੁੱਠਾ ਪਾਸਾ। ਇਸ ਪਾਸੇ ਆਪਾਂ ਮਾੜੀ ਜਿਹੀ ਨਿਸ਼ਾਨੀ ਲਾ ਦਿੰਦੇ ਹਾਂ ਪੁੱਠੇ ਪਾਸੇ। ਆਪਾਂ ਇਹਦਾ ਘੇਰਾ ਰੱਖਾਂਗੇ ਜੀ, ਥੱਲਿਓਂ 2 ਇੰਚ ਆਪਾਂ ਲੀੜਾ ਛੱਡ ਦਿਆਂਗੇ, 2 ਦਾ ਹੀ ਆਪਾਂ 2.5 ਇੰਚ ਕੱਪੜਾ ਛੱਡ ਦਿਆਂਗੇ ਜੀ ਥੱਲਿਓਂ। ਆਪਾਂ ਰੱਖਾਂਗੇ ਇਹਦਾ ਘੇਰਾ 22 ਇੰਚ, 22-23 ਇੰਚ ਰੱਖਾਂਗੇ। ਹਾਂਜੀ, ਆਪਾਂ ਰੱਖਾਂਗੇ ਘੇਰਾ 23 ਇੰਚ। ਇਸ ਤਰ੍ਹਾਂ ਆਪਾਂ ਇਹਦੀ ਨਿਸ਼ਾਨੀ ਲਾਵਾਂਗੇ।
ਇਸ ਤਰ੍ਹਾਂ ਜੀ। ਤੇ ਇਹ ਜੋ ਆਪਾਂ ਇਸ ਤਰ੍ਹਾਂ ਘੇਰੇ ਦੀ ਨਿਸ਼ਾਨੀ ਲਾ ਲਈ ਹੈਗੀ, ਇਸ ਤੋਂ ਬਾਅਦ ਆਪਾਂ ਉਹਦੇ ਤੇ ਬਾਹਾਂ ਤੇ ਨਿਸ਼ਾਨੀ ਕਰਾਂਗੇ। ਬਾਹਾਂ ਆਪਾਂ ਜਿਹੜਾ ਆਪਣਾ ਐਕਸਟਰਾ ਕੱਪੜਾ ਨਾਲ ਸਾਈਡ ਤੇ ਬਚੂਗਾ, ਦੂਜੀ ਸਾਈਡ ਤੇ ਬਣਾਵਾਂਗੇ ਜੀ ਬਾਹਾਂ ਆਪਾਂ। ਕਿਉਂ ਇੱਧਰੋਂ ਕਈ ਵਾਰੀ ਫਿਰ ਆਪਾਂ ਨੂੰ ਕੱਪੜਾ ਨਾਲ ਲਾਉਣਾ ਹੁੰਦਾ ਤੇ ਆਪਾਂ ਨੂੰ ਮਤਲਬ ਗਲੇ ਗੁਲੇ ਤੇ ਲਾਉਣਾ ਹੁੰਦਾ, ਫਿਰ ਉਹ ਲੋਟ ਆ ਜਾਂਦਾ ਹੈ। ਆਪਾਂ ਬਾਹਾਂ ਤੇ ਨਿਸ਼ਾਨੀ ਲਾਉਣੀ ਹੈ। 2.5 ਇੰਚੀ ਆਪਾਂ ਇੱਧਰੋਂ ਛੱਡ ਦਿਆਂਗੇ ਜੀ, ਕਿਉਂਕਿ ਜੇ ਪਾਈਪਿੰਗ ਵਗੈਰਾ ਵੀ ਲਾਉਣੀ ਹੁੰਦੀ ਹੈ ਤਾਂ ਵੀ ਫਿਰ ਡਬਲ ਫੋਲਡ ਹੁੰਦਾ ਹੈ ਜੀ। ਹਾਂਜੀ, ਤੇ ਆਪਾਂ ਇਹ ਟਰੇਸ ਕਰ ਲਿਆ ਐਵੇਂ। ਬਾਹਲਾ ਹੈਵੀ ਡਿਜ਼ਾਈਨ ਨਹੀਂ ਬਣਾਉਂਦੇ ਆਪਾਂ। ਤੇ ਇਸ ਤਰ੍ਹਾਂ ਐਂ ਲੀਹਾਂ ਮਾਰ ਕੇ ਤੇ ਐਂ ਕਰਿਆ ਵਾ। ਤੇ ਇਹਨੂੰ ਆਪਾਂ ਰੀਲ ਨਾਲ ਕਰਾਂਗੇ ਆਰੀ ਵਾਲਾ ਵਰਕ। ਤੇ ਰੀਲਾਂ ਦੇ ਰੰਗ ਆਪਾਂ ਜਚਾ ਕੇ ਕੱਢ ਲਏ ਆ। ਤੇ ਉੱਤੇ ਆਪਾਂ ਇਹਦੇ ਉਹ ਲਾਵਾਂਗੇ ਸਤਾਰੀ। ਠੀਕ ਹੈ, ਤੁਹਾਨੂੰ ਸਾਰਾ ਡਿਜ਼ਾਈਨ ਤਿਆਰ ਕਰਕੇ ਦਿਖਾਉਣੇ ਆ ਆਪਾਂ। ਤੇ ਕੱਲ੍ਹ ਤੱਕ ਆਪਾਂ ਸੂਟ ਸਾਰਾ ਇਹ ਰੈਡੀ ਕਰ ਦਿਆਂਗੇ। ਕੱਲ੍ਹ ਤੁਹਾਨੂੰ ਸੂਟ ਰੈਡੀ ਕਰਕੇ ਦਿਖਾਵਾਂਗੇ। ਠੀਕ ਹੈ ਨਾ ਜੀ। ਤੇ ਰੀਲਾਂ ਨੂੰ ਫਰੇਮ ਆਪਾਂ ਹਾਲੇ ਲਾਉਣੇ ਆ। ਇੰਚੀ ਟੇਪ ਨਾਲ ਮੈਂ ਮਿਣ ਕੇ ਘੇਰੇ ਦੀ ਨਿਸ਼ਾਨੀ ਲਾ ਲਈ ਹੈਗੀ ਆ। ਕਿਉਂ ਫਿਰ ਐਂ ਜੀ ਵੱਧ ਘੱਟ ਰੱਖ ਲਾਂਗੇ ਆਪਾਂ ਆਪਦੇ ਆਈਡੀਏ ਨਾਲ, ਤੇ ਫਿਰ ਉਹ ਕਈ ਵਾਰੀ ਨਹੀਂ ਸਹੀ ਬਣਦਾ ਹੈਗਾ। ਤੇ ਇਹਦੇ ਨਾਲ ਹੁਣ ਆਹ ਚਾਰ ਰੰਗ ਲਾਏ ਆ ਜੀ ਆਪਾਂ। ਵੈਸੇ ਤਾਂ ਆਪਣੇ ਕੋਲ ਚਿੱਟੀ ਸਲਵਾਰ ਸੀਗੀ ਇਹਦੇ ਨਾਲ, ਤੇ ਵੇਖਦੇ ਹਾਂ ਫਿਰ ਵੀ ਜੇ ਆਪਾਂ ਨੂੰ ਨਾ ਜਿਹੜਾ ਰੰਗ ਆਪਾਂ ਜ਼ਿਆਦਾ ਲਾਇਆ, ਉਹਦੇ ਨਾਲ ਦੀ ਆਪਾਂ ਇਹਦੇ ਨਾਲ ਬਾਟਮ ਲਾ ਦਿਆਂਗੇ, ਹੈ ਨਾ ਜੀ। ਉਹ ਤੁਸੀਂ ਕਮੈਂਟ ਕਰਕੇ ਦੱਸ ਦਿਓ, ਫਿਰ ਆਪਾਂ ਉਹੀ ਜਿਹੀ ਲਾ ਦਿਆਂਗੇ ਨਾਲ। ਤੁਹਾਨੂੰ ਮੈਂ ਵਰਕ ਕਰਕੇ ਦਿਖਾਊਂਗੀ ਇਹਦੇ 'ਤੇ।
ਠੀਕ ਹੈ ਜੀ, ਸੂਟ ਆਪਾਂ ਕਰਦੇ ਹਾਂ ਰੈਡੀ। ਇਹ ਆਪਣੇ ਕੋਲੇ ਕਮੀਜ਼ ਦਾ ਪੀਸ ਪਿਆ ਸੀਗਾ ਤੇ ਇਹ ਕੋਈ ਭੈਣ ਆਈ ਸੀਗੀ, ਉਹ ਆਂਹਦੀ ਵੀ ਇੱਕ ਤਾਂ ਵੀ ਮੇਰੇ ਕੋਲ ਗੁਲਾਬੀ ਚੁੰਨੀ ਹੈਗੀ ਤੇ ਚਿੱਟੀ ਸਲਵਾਰ ਹੈਗੀ, ਤੇ ਫਿਰ ਉਹ ਕਹਿੰਦੀ ਵੀ ਤੂੰ ਜਚਾ ਕੇ ਜੇ ਰੰਗ ਲਾ ਦੀਂ ਭੈਣੇ, ਆਂਹਦੀ ਜਿਹੜਾ ਆਂਹਦੀ ਲੋਟ ਆਇਆ ਮੈਂ ਉਵੇਂ ਕਰ ਲੂੰਗੀ। ਜੇ ਆਪਾਂ ਗੁਲਾਬੀ ਜ਼ਿਆਦਾ ਲਾ ਤਾ ਤਾਂ ਫਿਰ ਗੁਲਾਬੀ ਸਲਵਾਰ ਲਾ ਦਿਆਂਗੇ, ਤੇ ਜੇ ਆਪਣੇ ਤੋਂ ਚਿੱਟਾ ਜ਼ਿਆਦਾ ਲੱਗਿਆ ਤਾਂ ਫਿਰ ਆਪਾਂ ਚਿੱਟੀ ਸਲਵਾਰ ਲਾ ਦਿਆਂਗੇ। ਤੇ ਇਹਦਾ ਫਿਰ ਆਪਾਂ ਕਰੇਪ ਸਿਲਕ ਦਾ ਕੱਪੜਾ ਲੈ ਆਵਾਂਗੇ। ਵੈਸੇ ਉਹ ਜਾਮ ਦਾ ਕਹਿੰਦੀ ਸੀ, ਸਾਨੂੰ ਜਾਮ ਦਾ ਲਾ ਦਿਓ ਸਲਵਾਰ। ਵੇਖਦੇ ਹਾਂ ਆਪਾਂ ਹਾਲੇ ਕੀ ਬਣਦਾ। ਚਲੋ ਜੀ ਫਿਰ ਹੈ ਨਾ, ਅੱਜ ਮੈਂ ਇਹ ਕੰਮ ਸ਼ੁਰੂ ਕਰ ਲਿਆ ਹੁਣ ਤੇ ਮੈਂ ਤੁਹਾਨੂੰ ਇਹ ਸਾਰਾ ਤਿਆਰ ਕਰਕੇ ਦਿਖਾਉਣੀ ਹੈ ਵੀ ਕਿਵੇਂ ਬਣਦਾ, ਕਿਵੇਂ ਨਹੀਂ। ਤੇ ਇੱਕ ਅੱਜ ਜ਼ੁਕਾਮ ਲੱਗ ਗਿਆ। ਤੇ ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਕਿਸੇ ਨਵੇਂ ਵਲੌਗ ਨਾਲ, ਹੈ ਨਾ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਚੈਨਲ ਨੂੰ। ਜੇ ਆਪਾਂ ਥੱਲੇ ਬੈਠ ਕੇ ਕੋਈ ਵੀ ਕੰਮ ਕਰਦੇ ਹਾਂ, ਹੈ ਨਾ, ਤਾਂ ਥੱਲੇ ਬੈਠਣ ਨਾਲ ਢੂਹੀ ਦਰਦ ਹੋਣ ਲੱਗ ਜਾਂਦਾ, ਤੇ ਜੇ ਮੰਜੇ 'ਤੇ ਬੈਠ ਕੇ ਕੰਮ ਕਰਦੇ ਹਾਂ ਤੇ ਮੰਜੇ 'ਤੇ ਬੈਠਿਆ ਨਹੀਂ ਜਾਂਦਾ, ਪਤਾ ਨਹੀਂ ਕੀ ਗੱਲ ਆ, ਮੰਜੇ 'ਤੇ ਬੈਠਣ ਨਾਲ ਸਿਰ ਦੁਖਣ ਲੱਗ ਜਾਂਦਾ। ਤੇ ਪਤਾ ਨਹੀਂ ਕੁਛ ਅਜੀਬ ਜਿਹਾ ਹੀ ਹੋਈ ਜਾਂਦਾ, ਪਤਾ ਨਹੀਂ ਤਾਂ ਭਾਈ ਗਰਮੀ ਆ, ਪਤਾ ਨਹੀਂ ਕੀ ਚੱਕਰ ਬਣ ਰਿਹਾ ਹੈਗਾ। ਚਲੋ ਫਿਰ ਆਪਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ ਮਿਲਦੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਤੇ ਆਪਣੀ ਇਹ ਵਾਲੀ ਗਵਾਚ ਗਈ ਸੀਗੀ, ਮੈਂ ਤੁਹਾਨੂੰ ਦੱਸਿਆ ਸੀਗਾ। ਤੇ ਹੈ ਤਾਂ ਆਪਣੀਆਂ ਗੋਲਡ ਦੀਆਂ ਹੀ, ਕਿਉਂ ਮੈਂ ਵੱਡੀਆਂ ਨਾ ਮੁਰਕੀਆਂ ਮਰਕੀਆਂ ਜਾਂ ਕੋਈ ਝੁਮਕੇ ਵਗੈਰਾ ਨਹੀਂ ਪਾ ਸਕਦੀ। ਤੇ ਗੋਲਡ ਦੇ ਊਂ ਤਾਂ ਹੈਗੇ ਆ, ਸੁੱਖ ਨਾਲ ਵਾਹਿਗੁਰੂ ਨੇ ਦਿੱਤੇ ਆ ਵਧੀਆ, ਪਰ ਮੈਨੂੰ ਥੋੜ੍ਹੀ ਜਿਹੀ ਇਹਨਾਂ ਵਿੱਚ ਮੈਂ ਕੰਫਰਟੇਬਲ ਰਹਿੰਦੀ। ਕੱਲ੍ਹ ਉੱਧਰ ਜਿੱਧਰ ਆਪਣਾ ਕੱਪੜਿਆਂ ਦਾ ਸਮਾਨ ਪਿਆ ਦੁਕਾਨ ਦਾ, ਤੇ ਉੱਥੇ ਹੀ ਡਿੱਗੀ ਹੋਈ ਸੀਗੀ ਕਿਤੇ, ਤੇ ਕੋਈ ਲੈਸ ਲੈਣ ਆਏ ਸੀਗੇ ਤੇ ਉੱਧਰ ਉਹਨਾਂ ਦਾ ਪੈਰ ਵੱਜਿਆ ਤੇ ਮੈਨੂੰ ਵਾਹਵਾ ਥਿਆ ਗਈ ਜੀ। ਅੱਜ ਤਾਂ ਇਹ ਵੀ 20-25 ਹਜ਼ਾਰ ਤੋਂ ਘੱਟ ਨਹੀਂ ਬਣਦੀਆਂ, ਤੇ ਉਹਨਾਂ ਟਾਈਮਾਂ 'ਚ ਹੋ ਗਏ 10-11 ਸਾਲ ਬਣਾਈਆਂ ਨੂੰ, ਇਹ ਆਪਣੀਆਂ 4500 ਦੀਆਂ ਹੀ ਬਣੀਆਂ ਸੀਗੀਆਂ ਜੀ, ਜਦੋਂ ਸਹਿਜ ਹੋਇਆ ਉਦੋਂ ਲਈਆਂ ਸੀਗੀਆਂ। ਤੇ ਅੱਜ ਤਾਂ ਸਿਉਣਾ ਅਸਮਾਨ ਨੂੰ ਛੂਹ ਰਿਹਾ ਜੀ। ਬਹੁਤ ਔਖੀ ਕੋਈ ਵੀ ਚੀਜ਼ ਲੈਣੀ। ਚਲੋ ਜਿੰਨਾ ਕੁ ਪਰਮਾਤਮਾ ਨੇ ਦਿੱਤਾ ਬਹੁਤ ਆ, ਬਣਾਉਂਦੇ ਰਹਿੰਦੇ ਹਾਂ। ਬਾਕੀ ਆਪਾਂ ਕੋਈ ਵੀ ਚੀਜ਼ ਹੈ ਨਾ, ਜਿਵੇਂ ਜਿਵੇਂ ਆਪਣੇ ਕੋਲ ਕੋਈ ਚੀਜ਼ ਆ ਜਾਂਦੀ ਆ, ਆਪਾਂ ਲੈ ਲੈਂਦੇ ਹਾਂ। ਚਲੋ ਆਪਾਂ ਤਾਂ ਕਿਹੜਾ ਪਾਉਣਾ ਇੰਨਾ ਕੋਈ, ਮੈਨੂੰ ਸ਼ੌਂਕ ਵੀ ਹੈ ਨਹੀਂ ਗਾ ਇੰਨਾ। ਬਾਕੀ ਮੈਂ ਡਰਦੀ ਵੀ ਨਹੀਂ ਪਾਉਂਦੀ ਹੈਗੀ ਹਾਂ, ਕਿਉਂਕਿ ਚੀਜ਼ਾਂ ਐਵੇਂ ਦੀਆਂ ਬਹੁਤ ਔਖੀਆਂ ਬਣਦੀਆਂ। ਚਲੋ ਆਪਣੇ ਬੱਚੇ ਦੇ ਕੰਮ ਆ ਜਾਂਦਾ ਹੈ ਨਾ ਅੱਗੇ। ਚਲੋ ਜੀ ਫਿਰ ਕੱਲ੍ਹ ਮਿਲਦੇ ਹਾਂ ਤੁਹਾਨੂੰ ਨਵੇਂ ਬਲੌਗ ਨਾਲ ਤੇ ਆਪਾਂ ਆਹ ਕੰਮ ਸ਼ੁਰੂ ਕਰਦੇ ਹਾਂ। ਕੋਸ਼ਿਸ਼ ਕਰੂੰਗੀ ਮੈਂ ਕੱਲ੍ਹ ਨੂੰ ਸੂਟ ਤੁਹਾਨੂੰ ਤਿਆਰ ਕਰਕੇ ਦਿਖਾ ਸਕਾਂ। ਚਲੋ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ। ਆਵਦੀ ਭੈਣ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਜੀ, ਬਹੁਤ ਸਪੋਰਟ ਦੇ ਰਹੇ ਹੋ ਤੇ ਬਹੁਤ ਹੀ ਕਰਿਆ ਕਰੋ ਜੀ ਆਵਦੀ ਭੈਣ ਨੂੰ। ਠੀਕ ਹੈ ਜੀ, ਤੁਹਾਡੇ ਆਸਰੇ ਨਾਲ ਹੀ ਆਪਾਂ ਇੱਥੋਂ ਤੱਕ ਆਏ ਹਾਂ। ਠੀਕ ਹੈ ਜੀ, ਓਕੇ ਬਾਏ ਬਾਏ। ਕਮੈਂਟ ਵੀ ਕਰਿਆ ਕਰੋ ਜੀ ਵਾਧੂ ਵਾਧੂ, ਭਰ ਭਰ ਕੇ ਟਰਾਲੀਆਂ ਕਮੈਂਟ ਕਰਿਆ ਕਰੋ ਜੀ ਆਵਦੀ ਭੈਣ ਨੂੰ। ਨਹੀਂ ਚੰਗੇ ਕਮੈਂਟ ਕਰਨੇ ਤਾਂ ਮਾੜੇ ਕਰ ਦਿਆ ਕਰੋ, ਮਾੜੇ ਨਹੀਂ ਕਰਨੇ ਤਾਂ ਗਾਲਾਂ ਲਿਖ ਦਿਆ ਕਰੋ ਜੀ। ਕਮੈਂਟ ਜ਼ਰੂਰ ਕਰਿਆ ਕਰੋ ਜੀ, ਜ਼ਰੂਰ ਕਰਿਆ ਕਰੋ। ਓਕੇ ਜੀ, ਬਾਏ ਬਾਏ।